ਲੋ ਆਦਮੀ ਦੇ ਧਿਆਨ ਚੋਂ, ਇਹਦੇ ਧਿਆਨ ਚੋਂ ਪੈਦਾ ਹੁੰਦਾ ਨਾਮ। ਨਾਮ ਆਦਮੀ ਦੇ ਧਿਆਨ ਚੋਂ ਪੈਦਾ ਹੁੰਦਾ।
ਹੂੰ
ਆਦਮੀ ਦਾ ਜਿਹੜਾ ਧਿਆਨ ਹੈ ਉਹ ਚੋਂ ਮਨ ਨਾਮ ਪੈਦਾ ਹੁੰਦਾ।
ਹੂੰ
ਕੀ ਮਤਲਬ ਆਦਮੀ ਦੇ ਧਿਆਨ ਚੋਂ ਨਾਮ ਪੈਦਾ ਹੁੰਦਾ?
ਹੂੰ
ਆਦਮੀ ਜਦ ਆਪਣਾ ਧਿਆਨ ਧਾਰਦਾ ਨਾ, ਆਤਮ ਧਿਆਨ, ਤਾਂ ਨਾਮ ਪੈਦਾ ਹੁੰਦਾ। ਸਮਝ ਲੱਗੀ? ਆਦਮੀ ਦਾ ਧਿਆਨ, ਆਦਮੀ ਦਾ ਧਿਆਨ ਤੋਂ ਮੇਰਾ ਮਤਲਬ ਕਹਿਣ ਦਾ ਉਹ ਹੈ ਆਤਮ ਧਿਆਨ। ਉਹੀ ਆਦਮੀ ਦਾ ਧਿਆਨ ਹੋਇਆ। ਆਦਮੀ ਦਾ ਧਿਆਨ ਆਪਣੇ ਉੱਪਰ ਕੇਂਦਰਿਤ ਜਦ ਹੁੰਦਾ ਹੈ ਤਾਂ ਨਾਮ ਪੈਦਾ ਹੁੰਦਾ।
ਤਾਂ ਨਾਮ ਪੈਦਾ ਹੁੰਦਾ।
ਆਤਮ ਧਿਆਨ ਹੈ,
ਆ ਜਦ ਇਹਦਾ ਧਿਆਨ ਬਾਹਰ ਹੈ, ਜਦ ਇਹਦਾ ਧਿਆਨ ਬਾਹਰ ਹੈ, ਕੜਬੂਤ ਚ ਹੈ।
ਉਹ ਜੋ ਮਾਇਆ ਪੈਦਾ ਹੁੰਦੀ ਹੈ, ਉਹ ਜੋ ਉਹ ਜੋ ਕਾਲਬੂਤ ਕੀ ਹੱਥ ਨਹੀਂ ਪੈਦਾ ਹੁੰਦੀ ਹੈ। ਉਹ ਜਿਹੜਾ ਨਾਮ ਪੈਦਾ ਹੁੰਦਾ ਉਹ ਐ ਸੰਸਾਰ ਦੇ ਸਾਰੇ ਜੀਵਾਂ ਨੂੰ ਮੁਕਤ ਕਰਕੇ ਸੰਸਾਰ ਨੂੰ ਖਤਮ ਕਰਨਾ ਚਾਹੁੰਦਾ, ਇਹਨੂੰ ਖਾਲੀ ਕਰਨਾ ਚਾਹੁੰਦਾ,
ਹੂੰ
ਅਗਲਾ ਜਨਮ ਮਿਟਾਉਣਾ ਚਾਹੁੰਦਾ।
ਹੂੰ
ਜੇ ਅਗਲਾ ਜਨਮ ਮਿਟ ਜਵੇ, ਔਰਤ ਦੀ ਲੋੜ ਨਹੀਂ, ਲੋੜ ਹੈ।
ਹੂੰ ਨਾ ਉਹ ਤਾਂ ਉੱਤੇ ਕਿਹਾ ਹੀ ਹੈ Nanak ਇੱਕ ਬਾਹਰ ਆ ਜਾ, ਇੱਕ ਇੱਕ ਬਾਹਰ ਰੱਖ ਲਓ ਉਹਦੇ ਤੋਂ।
ਇੱਕ ਸੰਸਾਰ ਨੂੰ ਭਰ ਰਹੀ ਹੈ,
ਹੂੰ, ਖਾਲੀ ਕਰ ਰਹੀ।
ਇੱਕ ਖਾਲੀ ਕਰ ਰਿਹਾ। ਦੋਹਾਂ ਦਾ ਕੰਮ ਹੈ ਆਪਾ ਵਿਰੋਧੀ।
ਹੂੰ।
ਇੱਕ ਤਾਂ ਪਾਣੀ ਪਾ ਰਿਹਾ, ਇੱਕ ਪੈਪ ਤਾਂ ਪਾਣੀ ਪਾ ਰਿਹਾ ਟੂਟੀ 'ਚ, ਇੱਕ ਟੰਕੀ 'ਚ, ਇੱਕ ਪੈਪ ਪਾਣੀ ਬਾਹਰ ਡੋਲ ਰਿਹਾ, ਇੱਕ ਆਦਮੀ ਡੋਲ ਰਿਹਾ ਉਹਦੇ ਨਾਲ ਬਾਲਟੀ ਭਰ ਭਰ।
ਕੱਢ ਰਿਹਾ।
ਦੋਹਾਂ ਦਾ ਕੰਮ ਆਪਾ ਵਿਰੋਧੀ ਹੈ। ਆਪਾ ਵਿਰੋਧੀ ਨਹੀਂ ਲੱਗਦਾ
ਪਬਰੋਦੀ।
ਆਦਮੀ ਔਰ ਤੀਵੀਂ ਦਾ ਕੰਮ ਆਪਾ ਵਿਰੋਧੀ ਹੈ।
ਸਹੀ।
ਉਹੀ ਆਦਮੀ ਜਿਹੜਾ ਪਾਣੀ ਪਾ ਰਿਹਾ, ਜੇ ਉਹਨੇ ਡੋਲਣਾ ਹੋਵੇ ਪਾਉਣਾ ਛੱਡ ਕੇ ਡੋਲੂਗਾ।
ਹੂੰ।
ਜੇ ਉਸੇ ਨੇ ਕੰਮ ਇੱਕੋ ਕੰਮ ਕਰਨਾ ਹੋਵੇ,
ਜੇ ਉਸੇ ਨੇ ਉਹ ਕੰਮ ਕਰਨਾ ਤਾਂ ਉਹਨੂੰ ਪਾਉਣਾ ਬੰਦ ਪਹਿਲਾਂ ਕਰਨਾ ਪਊਗਾ ਤਾਂ ਡੋਲੂਗਾ।
ਪਾਉਣਾ ਬੰਦ ਕਰੂ ਪਹਿਲਾਂ।
ਇਹ ਵੀ ਹੈ।
ਆਦਮੀ ਦੇ ਵਿੱਚੋਂ ਜਿਹੜਾ ਦੁੱਧ ਪੈਦਾ ਹੋਇਆ, ਜਿਹਨੂੰ ਥਣੀ ਦੁੱਧ ਕਹਿੰਦਾ ਫਰੀਦ, ਦੁੱਧ ਹੈ ਥਣੀ ਨਾ ਆ ਵੀ
ਆ ਬਈ
ਹੂੰ।
ਕਿਉਂ ਪਵੇ ਮੇਲਾ, ਉਹ ਆ Gurbani ਦੁੱਧ ਹੈ ਨਾ।
ਹੂੰ।
ਤੇ ਉਹਦੇ ਦਾ ਦੁੱਧ ਆਉਂਦਾ ਦੂਆ ਮਾਇਆ ਦਾ, ਉਹਦੇ ਉਹ ਦੁੱਧ ਆਉਂਦਾ ਜਿਹੜਾ ਸਰੀਰ ਨੂੰ ਚਾਹੀਦਾ, ਇਹ ਸਰੀਰ ਵਾਸਤੇ ਉਹਦਾ ਆਤਮਾ ਵਾਸਤੇ, ਇਹਨੂੰ ਦੁੱਧ, ਇਹਦੇ ਦੁੱਧ ਆਉਂਦਾ ਆਤਮਾ ਵਾਸਤੇ। ਦੋਹਾਂ ਦੀ ਅੱਡ ਅੱਡ, ਇੱਥੇ ਵੀ ਅੱਡ ਅੱਡ।
ਉੱਥੇ ਨਾ ਆ ਬਈ, ਦੁੱਧਾਂ ਥਣੀ ਨਾ ਆ ਬਈ, ਕਿਉਂ ਹੋਏ?
ਹਾਂ, ਜਿੰਨਾ ਜਿੰਨਾ ਚਿਰ ਆ ਨਹੀਂ ਰਿਹਾ
ਅੱਛਾ, ਜਿਹਨੇ ਜਰਾ ਆ ਬਈ ਨਹੀਂ ਆ ਰਿਹਾ, ਕਿਉਂ
ਹੋਵੇ ਮੇਲਾ।
ਤੇ ਆਉਂਦਾ ਹੀ ਨਹੀਂ ਮੇਲ ਉਹਦਾ ਕਿਵੇਂ?
ਹੋਵੇ ਆ ਬਈ ਮੇਲ ਕਿਵੇਂ ਹੋ?
ਇਹੀ ਦੁੱਧ ਦੀ ਗੱਲ ਨਾਮਦੇਵ ਨੇ ਵੀ ਇਹ ਅਸਲ 'ਚ ਜੀਵਾਤਮਾ ਦੇ ਲੈਵਲ ਦੀ ਦੁੱਧ ਦੀ ਗੱਲ ਕਰੀ, ਉਹਦੇ ਦੁੱਧ ਦੂਜਾ ਆ ਗਿਆ।
ਇਹੀ ਕਰੀਏ। ਵਿਦਵਾਨਾਂ ਦੀ ਇੱਥੇ ਤੱਕ ਕੁੱਕੜ ਦੀ ਧਾੜ ਆ ਰਹੀ ਹੈ, ਉਹਨਾਂ ਦੀ ਗੱਲਾਂ ਕਰਦੇ ਨੇ ਆਕਾਸ਼ ਕੀ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਹੀ ਰੀਸ। ਕੁੱਕੜਾਂ ਨੂੰ ਵੀ ਆ ਗਈ ਵੀ ਇੱਥੇ ਤੱਕ ਮਾਰ ਲਈਏ ਡਾਰੀ, ਕਿੰਨੀ ਦੂਰ ਮਾਰਨਗੇ?
ਇਹ ਇਸ ਮਤਲਬ ਕਿ ਇਸ ਜਾਮੇ ਜੀ ਨਿਕਲੂ ਦੁੱਧ ਦਾ ਜਿਹੜਾ ਇਹ ਹੈਗਾ,
ਬਿਲਕੁਲ ਇਸੇ ਨਿਕਲੂ। ਜੇ ਉਹਨੇ ਇਹ ਕਰ, ਹਾਂ, ਫੇਰ ਉਹ ਦੁੱਧ ਬੰਦ ਕਰਕੇ ਅਗਲੇ ਜਨਮ ਦੇ ਵਿੱਚ ਦਸੇ ਦਵਾਰ ਰੱਖ ਕੇ ਤਾਂ ਇਹ ਗੱਲ ਹੋਊ, ਵਰਨਾ ਹੋ ਹੀ ਨਹੀਂ ਸਕਦੀ।
ਤਾਂ ਹੀ ਇਹ ਦੁਆਰ ਬੰਦ ਹੋ ਗਏ, ਦਸ ਦੇ ਬਣੇ ਨੇ ਫਿਰ ਦੁਆਰ, ਤਾਂ ਇਹ ਦੁੱਧ ਬੰਦ ਹੋ ਗਿਆ।
ਹੋਰ ਕਿਸੇ ਜਨਮ 'ਚ ਨਹੀਂ ਹੁੰਦੇ ਦਸ ਵਾਰ ਕਿਤੇ ਪਹਿਲਾਂ।
ਦਸ ਕਿਹੜੇ ਜਿਹੇ? ਨਾ ਨਾ, ਦਸ ਦਸ ਹੋਰ ਹੈ ਮਨੁੱਖਾ ਜਨਮ ਦੇ ਵਿੱਚ ਦਸੇ ਦਵਾਰ ਨੇ ਸਭ ਦੇ ਵਿੱਚ,
ਨਰ ਵਿੱਚ ਸਾਰਿਆਂ ਦੀ ਉਹ ਨੇ ਦਸ,
ਨਾ ਸਾਰਿਆਂ 'ਚ ਇਹੀ ਨੇ, ਪਰ ਆਹ ਭਾਸ਼ਾ ਨਹੀਂ ਸਮਝ ਲੱਗਦੀ ਉਹਨੂੰ। ਬੀਜ ਦੀ ਉਹ ਅਵਸਥਾ ਨਹੀਂ ਹੈ। ਮਟਰ ਦਾ ਦਾਣਾ ਬਣ ਗਿਆ, ਦਾਣਾ ਕੰਪਲੀਟ ਨਹੀਂ ਬਣਿਆ, ਉਹਨੂੰ ਵਿੱਚੋਂ ਕੱਢ ਕੇ ਬੀਜ ਦੇ ਜਗ੍ਹਾ ਤੇ ਜੰਮੇ। ਨਾਲੇ ਇੰਨਾ ਪਾਣੀ ਉਹ 'ਚ, ਜਾਂ ਸੁੱਕੇ ਨੂੰ ਬੀਜੇਗਾ ਉਹਨਾਂ ਪਾਣੀ ਦੀ ਲੋੜ ਨਹੀਂ, ਪਿੱਲ ਪਿੱਲ ਕਰਦਾ ਉਹ ਤਾਂ ਪਾਣੀ ਨਾਲ ਉਹਨੂੰ ਬੀਜ ਦੇ ਜੰਮੇ, ਉਹ ਦੇਖ ਲੈ
ਮੈਂ ਪਰ ਪੂਰਾ ਪਾਣੀ ਉਹ ਚ
ਕੱਚਾ ਕੱਚਾ ਦਾਣਾ,
ਪੂਰਾ ਪਾਣੀ ਆ ਉਹ 'ਚ,
ਉਹ ਜੰਮਦਾ ਨਹੀਂ, ਪੱਕਿਆ ਪਾਣੀ ਹੈ।
ਕੱਚਾ ਦਾਣਾ,
ਤੱਤ ਕੱਚਾ ਉਹਦਾ,
ਹਾਂ, ਇਹਦਾ ਤੱਤ ਕੱਚਾ।
ਤੱਤ ਕੱਚਾ।
ਜਿਸ ਨੇ ਜੰਮਣਾ ਉਹ ਚੀਜ਼ ਨਹੀਂ ਹੈ ਉਹਦੇ 'ਚ, ਪਾਣੀ ਬਥੇਰਾ, ਪਾਣੀ ਨੇ ਨਹੀਂ ਜੰਮਣਾ।
ਉਹ ਜੰਮਣ ਦੀ ਉਹਦੀ ਪੂਰੀ ਅਵਸਥਾ ਹੀ ਨਹੀਂ ਹੈਗੀ ਉਹਦੀ, ਪੂਰੀ ਕੱਚੀ ਅਵਸਥਾ। ਹਾਲਾਂਕਿ ਪੱਕੇ ਮਟਰ ਨੂੰ ਫੇਰ ਪਾਣੀ ਦੀ ਲੋੜ ਹੈ
ਰਾਤ ਉਹ ਕਹਿੰਦਾ ਜੰਮਣ ਵਾਸਤੇ ਧਰਤੀ ਚਾਹੀਦੀ ਹੈ, ਮੈਂ ਕਿਹਾ ਬਿਲਕੁਲ ਗਲਤ ਹੈ, ਜੰਮਣ ਵਾਸਤੇ ਮਹਿਜ਼ ਪਾਣੀ ਚਾਹੀਦਾ,
ਜੰਮਣ ਵਾਸਤੇ, ਧਰਤੀ ਦੇ ਉੱਤੇ
ਧਰਤੀ ਨਹੀਂ ਚਾਹੀਦੀ, ਪਾਣੀ ਚਾਹੀਦਾ।
ਪਾਣੀ ਧਰਤੀ ਹੈਗੀ ਹੋਈ ਹੈ,
ਧਰਤੀ ਤਾਂ ਉਹਦੇ ਅੰਦਰ ਹੀ ਹੈ, ਬੀਜ ਦੇ ਬੀਜ ਧਰਤੀ ਹੋਈ ਹੈ, ਬੀਜ ਹੈ ਹੀ ਧਰਤੀ, ਸਰੀਰ ਹੈ ਜਿਹੜਾ ਉਹਦਾ ਧਰਤੀ ਉਹ ਹੈ।
ਅੰਦਰ ਹੀ ਹੈ, ਬੀਜ ਦੇ ਅੰਦਰ ਹੀ ਹੈ। ਹਾਂ ਹਾਂ
ਬੀਜ ਦੇ ਜੰਮਣ ਵਾਸਤੇ ਧਰਤੀ ਹੈ, ਪਾਣੀ ਚਾਹੀਦਾ,
ਪਾਣੀ ਚਾਹੀਦਾ, ਔਰ ਗਾਹਾਂ
ਪਰ ਉਹਦੇ ਗਾਹਾਂ ਵਧਣ ਵਾਸਤੇ, ਬੜਵਾਲ ਵਾਸਤੇ ਅੱਜ ਜ਼ਮੀਨ ਹੋਰ ਖੁਰਾਕ ਚਾਹੀਦੀ ਹੈ ਫਰਦਰ, ਨਹੀਂ ਤਾਂ ਉਨੀ ਜਿੰਨੀ ਧਰਤੀ ਆ ਓਡਾ ਬਣ ਕੇ ਬਸ ਖਤਮ ਹੋ ਜਾਊਗਾ, ਫਿਰ ਖੁਰਾਕ ਹੋਰ ਮਿਲਣੀ।
ਫੇਰ ਮਿੱਟੀ ਚਾਹੀਦੀ। ਜੰਮਦਾ ਪਿਆ ਫਿਰ ਉੱਥੇ ਬਗੈਰ ਧਰਤੀ ਤੋਂ ਜੰਮਦਾ ਪਿਆ,
ਜੰਮ ਪਿਆ, ਜੰਮ ਪਿਆ, ਜੰਮ
ਗਾਹਾਂ ਵਧਣ ਵਾਸਤੇ ਨਹੀਂ ਹੈ ਉਹ।
ਵਧਣ ਵਾਸਤੇ ਜ਼ਮੀਨ ਚਾਹੀਦੀ ਆ।
ਵਧਣ ਵਾਸਤੇ ਆਂਡੇ ਦੇ ਵਿੱਚੋਂ ਕੁਝ ਪਿਆ, ਬੱਚਾ ਉੱਥੇ ਜੰਮ ਪਿਆ, ਪੈਦਾ ਹੋ ਗਿਆ, ਠੀਕ ਹੈ, ਗਾਹਾਂ ਕੁਝ ਖਾਊਗਾ ਹੁਣ ਫਿਰ ਵਧੂ।
ਹਾਂ, ਬੱਚਾ ਤਾਂ ਅੰਡੇ 'ਚ ਪੈਦਾ ਹੋਏ ਗਿਆ।
ਹੋ ਗਿਆ ਬੱਚਾ ਪੈਦਾ ਹੋ ਗਿਆ ਅੰਡੇ ਚ, ਬਾਹਰ ਨਿਕਲਿਆ, ਜਿਉਂਦਾ,
ਹੋਏਗਾ ਬੱਚਾ ਤਾਂ, ਪਰ ਗਾਹਾਂ ਜ਼ਮੀਨ ਦੀ ਲੋੜ।
ਗਾਹਾਂ ਜ਼ਮੀਨ ਦੀ ਲੋੜ ਹੈ
ਅੱਗੇ ਵਧਣ ਵਾਸਤੇ ਲੋੜ।
ਵਧਣ ਵਾਸਤੇ।
ਉੱਗੇ ਹੁੰਦੇ ਬੀਜ ਸਾਰੇ, ਆਲੂ ਉੱਗੇ ਹੋਏ ਨੇ, ਗੁਆਰੇ ਉੱਗੇ ਹੋਏ ਨੇ।
ਉਹਨਾਂ ਉਹ 'ਚ ਪਾ ਕੇ ਰੱਖਿਆ ਹੈ, ਕੁੰਭੀ ਦੇ ਬੱਚਿਆਂ ਦੀ ਗੱਲ ਕੀਤੀ ਹੈ, ਜਿੰਨਾ ਚਿਰ ਪਾਣੀ 'ਚ ਨਹੀਂ ਆ ਜਾਂਦੇ ਤੁਰ ਕੇ, ਉਹਨਾਂ ਚਿਰ ਬਾਅਦ ਦੀ ਖੁਰਾਕ ਉਹਨਾਂ ਦੇ ਵਿੱਚ ਪਈ ਹੈ। ਕੂੰਜ ਦੇ ਬੱਚਿਆਂ ਦੀ ਬਹੁਤ ਚਿਰ ਦੀ।